ਹਿੰਦੁਸਤਾਨ ਦੀ ਨਹੀਂ ਹੋਈ, ਦੋ ਪੰਜਾਬਾਂ ਦੀ ਵੰਡ ਹੋਈ ਹੈ। ਜੇ ਦੋ ਪੰਜਾਬ ਨਾ ਵੰਡੇ ਜਾਂਦੇ ਤਾਂ ਸਾ- ਸਾਡੇ ਜਿਹੜੇ ਮੁੰਡੇ ਕੁੜੀਆਂ ਉੱਥੇ ਡਾਇਰੈਕਟਰ ਕਹਿੰਦੇ ਆ ਵੀ ਅਹ, ਕੋਈ ਕੁੜੀ ਜਾਂਦੀ ਹੈ ਜਦੋਂ ਫਿਲਮ ਲਈ ਆਡੀਸ਼ਨ ਦੇਣ ਤਾਂ ਉਹ ਕਹਿੰਦਾ ਵੀ ਓਕੇ, ਫੋਟੋਆਂ ਤਾਂ ਤੇਰੀਆਂ अच्छी, तस्वीरें अच्छी हैं, लेकिन रात को डिनर करना पड़ेगा। ਕਾਸ਼ ਉਹ ਇੰਡਸਟਰੀ ਜੇ ਸਾਡੀ ਵੰਡ ਨਾ ਹੁੰਦੀ ਤਾਂ ਲਾਹੌਰ 'ਚ ਹੋਣੀ ਸੀ ਜਾਂ ਅੰਮ੍ਰਿਤਸਰ 'ਚ ਹੋਣੀ ਸੀ। ਕਿ- ਕਿੱਡੀ ਗਲਤੀ ਹੈ ਸਿਆਸਤਦਾਨਾਂ ਦੀ ਕਿ ਉੱਥੇ ਪਹੁੰਚਾਤੇ। ਹਜ਼ਾਰਾਂ ਕਰੋੜ ਦਾ ਬਿਜ਼ਨਸ ਸੀ, ਸਟੇਟ ਕਿੰਨੀ ਰਿਚ ਹੋ ਜਾਂਦੀ ਹੈ, ਇਹ ਕੋਈ ਸੋਚਦੇ ਨਹੀਂ, ਸਿਰਫ ਵੋਟਾਂ ਲਈ ਸੋਚਦੇ ਆ। ਕੋਈ ਕਹਿੰਦਾ ਮੈਂ ਆਹ ਕਰ ਦੂੰਗਾ, ਕੋਈ ਕਹਿੰਦਾ ਮੈਂ ਆਹ ਕਰ ਦੂੰਗਾ, ਕੋਈ ਕਹਿੰਦਾ wifi free ਕਰ ਦੂੰਗਾ। ਉਹ ਭਾਈ, wifi free ਨਹੀਂ ਚਾਹੀਦਾ ਸਾਨੂੰ, ਤਾਂ ਕਿਸਾਨਾਂ ਦਾ ਕਰਜ਼ਾ ਮਾਫ ਚਾਹੀਦਾ ਹੈ। ਕੋਈ ਵਿਧਵਾ ਆਪਦੇ ਮਰੇ ਹੋਏ ਪਤੀ ਦੀਆਂ ਫੋਟੋ ਖਿੱਚਣ ਲਈ wifi ਚਾਹੀਦਾ ਸਾਨੂੰ? ਕਾਹਤੇ ਚਾਹੀਦਾ? We don't need. ਸਾਨੂੰ ਤਾਂ ਕਰਜ਼ਾ ਮਾਫ ਚਾਹੀਦਾ। ਜਿਹੜੀ ਪਾਰਟੀ ਕਰਜ਼ਾ ਮਾਫ ਕਰਦੀ ਹੈ, ਮੈਂ ਭੰਗੜਾ ਪਾ ਕੇ ਵੋਟ ਪਾ ਕੇ ਆਉਂਗਾ। ਕਹਿ ਦੇਵੇ ਸਭ ਗੱਪੀ, ਸਭ ਗੱਪੀ। ਤੋ ਇਸ ਕਰਕੇ ਮੇਰੇ ਵੀਰੋ, ਮਦਦ ਕਰੋ ਜ਼ਰੂਰ, ਪਰ ਮੈਨੂੰ ਲੱਗਦਾ ਹੈ ਕਿ ਪੰਜਾਬ 'ਚ ਮੇਰੀ ਇੱਕ ਵਿਸ਼ ਹੈ, ਸ਼ਾਇਦ ਤੁਹਾਡੀ ਵੀ ਹੋਵੇ, ਵੀ ਵੋਟਾਂ ਨੇ ਵੀ ਪੈ ਜਾਣਾ ਹੈ। ਜਿੱਤਣ ਵਾਲੇ ਨੇ ਜਿੱਤ, ਗੱਲ ਸੁਣਨ ਵਾਲੀ ਹੈ, ਪਤੇ ਦੀ ਹੈ, ਜਿੱਤਣ ਵਾਲੇ ਨੇ ਜਿੱਤ ਜਾਣਾ ਹੈ, ਵੋਟਾਂ ਵੀ ਪੈ ਜਾਣੀਆਂ, ਪਰ ਸਾਡੀ ਸਟੇਟ ਦਾ ਜਿਹੜਾ ਸੀਐਮ ਹੈ ਉਹ ਸਰਦਾਰ ਹੋਣਾ ਚਾਹੀਦਾ, ਜਿਹੜਾ ਮਰਜ਼ੀ ਹੋਵੇ।